ਹਾਂਜੀ ਵੀਰੇ ਪਹਿਲੇ ਸੌ ਠੀਕ ਠਾਕ ਹੋ ਵਧੀਆ ਜੀ ਆ ਵਧੀਆ ਹੁੰਦਾ ਭਾਈ ਬਹੁਤ ਵਧੀਆ ਭਾਜੀ ਠੀਕ ਆ ਹੋਰ ਭਾਜੀ ਕੰਮ ਕਿਵੇਂ ਠੀਕ ਆ ਕੰਮ ਵਧੀਆ ਆ ਕੀ ਚਲੋ ਮਿਲਦੇ ਆ ਵੀਰੇ ਆ ਕੀ ਸੀਗਾ ਉਹੀ ਤਾਂ ਮੈਨੂੰ ਨਹੀਂ ਸਮਝ ਲੱਗੀ ਇਹ ਤੁਹਾਨੂੰ ਜਾਣਦੇ ਨੇ ਨਹੀਂ ਹੋਰ ਭਾਈ ਸਾਹਿਬ ਠੀਕ ਹੋ ਬੇਟੇ ਕੋਈ ਦਹੀਂ ਕੋਈ ਸੰਸਕ੍ਰੀਨ ਦਹੀਂ ਪਾਜੀ ਕਿੱਧਰ ਇੱਕ ਮਿੰਟ ਬਾਈ ਆਹ ਤਾਂ ਲਾ ਲੈਂਦੇ ਅੰਦਰ ਕਿਤੋਂ ਵਸਕੇ ਗਏ ਹੋ ਇੱਧਰ ਆਓ ਸਵੇਰੇ ਵੀ ਆਏ ਡੀਓ ਲਾ ਲਿਆ ਆ ਹੁਣ ਵੀ ਤੁਸੀਂ ਅੰਦਰ ਵੜ ਗਏ ਹੋ ਓ ਇਦਾਂ ਕਾਨੂੰ ਬੋਲੀ ਜਾਣਾ ਮੈਂ ਕਿਹੜਾ ਕੋ ਚੱਕ ਕੇ ਲੈ ਗਿਆ ਥੋੜਾ ਜਿਹਾ ਡੀਓ ਲਾਇਆ ਸੀਗਾ ਥੋੜੀ ਜਿਹੀ ਕਰੀਮ ਲਾਣੀ ਆ ਬਸ ਓ ਪਾਜੀ ਇੱਧਰ ਫੜਾਓ ਤੁਸੀਂ ਤਾਂ ਬੁੜੇ ਦਾ ਰਾਜ ਸਮਝਿਆ ਵਾ ਬੋਲਦਾ ਕਿਵੇਂ ਬਾਈ ਤੂੰ ਤੇ ਤੁਸੀਂ ਕਰਦੇ ਕੀ ਮੈਂ ਹਾਂ ਪੈਸੇ ਲੱਗੇ ਆ ਚੀਜ਼ ਐ ਸਾਡੀ ਤੁਸੀਂ ਮੂੰਹ ਚੱਕ ਕੇ ਚੀਜ਼ ਲਈ ਜੰਨੇ ਹੋ ਪੈਸੇ ਦਿਓ ਜੇ ਲੈਣੀ ਐ ਚੀਜ਼ ਓ ਯਾਰ ਫੇਰ ਕੀ ਹੋ ਗਿਆ ਬਾਈ ਥੋੜਾ ਜਿਹਾ ਲਾਇਆ ਯਾਰ ਤੂੰ ਐਵੇਂ ਸਿਰ ਤੇ ਚੜੀ ਜੰਨਾ ਤੂੰ ਤਾਂ ਤੇ ਸਿਰ ਤੇ ਚੜੂੰਗਾ ਦਿਮਾਗ ਖਰਾਬ ਕੀਤਾ ਮੈਂ ਸੇਰ ਦਾ ਦੋ ਵਾਰੀ ਤੁਸੀਂ ਆ ਗਏ ਹੋ ਬਾਈ ਫੇਰ ਕੀ ਹੋ ਗਿਆ ਥੋੜਾ ਜਿਹਾ ਹੀ ਲਾਇਆ ਯਾਰ ਸਾਡਾ ਰਿਜਕ ਆ ਪੈਸੇ ਲੱਗੇ ਆ ਐਵੇਂ ਥੋੜੀ ਕੋ ਜਣਾ ਖਣਾ ਆ ਕੇ ਚੱਕ ਕੇ ਲਾਊਗਾ ਤੇ ਮੂੰਹ ਤੇ ਚਲੇ ਜਾਊਗਾ ਓ ਬਾਈ ਕੋਈ ਫਰਕ ਨਹੀਂ ਪੈਂਦਾ ਯਾਰ ਥੋੜਾ ਜਿਹਾ ਹੀ ਲਾਇਆ ਇਹ ਕਿਹੜਾ ਜਿਆਦਾ ਥੋੜੇ ਥੋੜੇ ਨਾਲ ਹੀ ਫਰਕ ਪੈਂਦਾ ਵਾ ਇਸ ਨੂੰ ਯੂਜ਼ ਕੀਤੀ ਚੀਜ਼ ਥੋੜੀ ਦਵਾਂਗੇ ਯਾਰ ਤੂੰ ਤਾਂ ਐਵੇਂ ਗੁੱਸਾ ਕਰੀ ਜਾਣਾ ਉਹ ਤਾਂ ਕੁਝ ਕਹਿੰਦੀ ਨਹੀਂ ਭਾਈ ਉਹ ਕਿਉਂ ਕਹੂਗੀ ਦੁਕਾਨ ਮੇਰੀ ਐ ਚੱਲ ਕੋਈ ਨਾ ਅਗਲੀ ਵਾਰੀ ਪੈਸੇ ਲੈ ਲਈ ਮੂੰਹ ਤੇ ਲਾਣ ਵਾਲੀ ਕਰੀਮ ਦੇਈ ਕੁਝ ਨਹੀਂ ਹੈਗਾ ਯਾਰ ਦਿਮਾਗ ਖਰਾਬ ਕੀਤਾ ਪਿਆ ਵਾ ਭਾਈ ਹੁਣ ਦੁੱਖ ਲੱਗਦਾ ਪਿਆ ਤੈਨੂੰ ਹੈ ਹੋਰ ਲੋਕਾਂ ਦੀ ਦੁਕਾਨਦਾਰੀ ਦੁਕਾਨਦਾਰੀ ਨਹੀਂ ਹੁੰਦੀ ਉਹਨਾਂ ਦਾ ਰਿਜਕ ਨਹੀਂ ਹੁੰਦਾ ਉਹਨਾਂ ਦੇ ਪੈਸੇ ਨਹੀਂ ਲੱਗੇ ਹੁੰਦੇ ਥੋੜੀ ਦਿਰ ਪਹਿਲਾਂ ਸਬਜ਼ੀ ਲੈ ਰਿਆ ਸੀ ਮੈਂ ਉੱਥੇ ਤੋਂ ਆਇਆ ਸੀਗਾ ਕੀ ਕਰਦਾ ਵੇ ਸੀ ਉੱਥੇ ਮੈਂ ਕਿਹਾ ਭਾਈ ਟੈਨਸ਼ਨ ਨਾ ਲੋ ਕੰਮ ਤੁਹਾਡਾ ਹੋ ਜੂਗਾ ਸਾਰਾ ਅੱਜ ਠੀਕ ਓਕੇ ਹੋਰ ਅੰਕਲ ਜੀ ਵਾ ਮੌਜਾਂ ਲਗੀਆਂ ਜੀ ਮੌਜਾਂ ਅੰਕਲ ਜੀ ਆ ਕੀ ਬਸ ਐਦੇ ਆ ਪੁੱਤ ਨਹੀਂ ਤੁਸੀਂ ਰੋਕਦੇ ਨਹੀਂ ਇਹਨਾਂ ਨੂੰ ਮੂੰਹ ਚਾ ਕੇ ਗਾਜਰ ਖਾ ਕੇ ਨਿਕਲ ਗਿਆ ਉਹ ਤੁਸੀਂ ਕੁਝ ਕਹਿੰਦੇ ਕਿਉਂ ਨਹੀਂ ਇਹਨਾਂ ਨੂੰ ਕੀ ਕਰੀਏ ਪੁੱਤ ਆਰਵਾੰ ਦੇਖਣਾ ਬੰਦਾਈ ਗਰੀਬ ਬੰਦੇ ਨੂੰ ਹਰ ਪਾਸੇ ਮਾਰੇ ਪੈਂਦੀ ਕਿੰਨੇ ਦਾ ਆਪਣੇ ਬਚਦੇ ਵੀ ਨਹੀਂ ਜਿਨੇ ਆਂ ਹੰਦੀ ਜਾਂਦੀ ਖਾ ਜਾਂਦੇ ਕੋਈ ਨਾ ਅੰਕਲ ਇਹਨਾਂ ਨੂੰ ਆਪਣੇ ਤਰੀਕੇ ਸਮਝਾਣਾ ਪਤਾ ਵੀ ਹੈ ਉਹ ਕਿੱਦਾਂ ਕੰਮ ਕਰਦੇ ਨੇ ਤੇਰੇ ਕੋਲ ਤਾਂ ਇੰਨਾ ਕਾਰੋਬਾਰ ਆ ਤੇਰੇ ਕੋਲ ਤਾਂ ਗਾਹ ਤੇ ਗਾਹ ਚੜਿਆ ਆਂਦਾ ਇੱਕ ਇੱਕ ਚੀਜ਼ ਤੋਂ ਪਤਾ ਨਹੀਂ ਕਿੰਨੇ ਕਿੰਨੇ ਪੈਸੇ ਬਣਦੇ ਹੋਣਿਆ ਤੇ ਉਹ ਵਿਚਾਰੇ ਸਵੇਰੇ 3 ਵਜੇ ਉੱਠਦੇ ਆ ਮੰਡੀ ਜਾਣਾ ਫਿਰ ਸਬਜ਼ੀਆਂ ਲੈ ਕੇ ਆਣੀਆਂ ਪੱਲਿਓ ਪੈਸੇ ਲਾ ਕੇ ਮੁੜ ਕੇ ਉਹਨੂੰ ਧੋਣਾ ਸਵਾਰਨਾ ਸਜਾਣਾ ਫਿਰ ਪਤਾ ਨਹੀਂ ਗਾਹ ਕਾਣਾ ਕਿ ਨਹੀਂ ਆਣਾ ਜੇ ਆ ਵੀ ਗਿਆ ਤੇ ਨਾਲ ਚਾਰ ਚੀਜ਼ਾਂ ਫ੍ਰੀ ਭਾਲਦਾ ਪਤਾ ਨਹੀਂ 5-10 ਬਚਦੇ ਆ ਕਿ ਨਹੀਂ ਬਚਦੇ ਉਹਨਾਂ ਬਾਰੇ ਤਾਂ ਸੋਚਦੇ ਨਹੀਂ ਤੁਸੀਂ ਆਇਆ ਮੂੰਹ ਚਾ ਕੇ ਕੁਝ ਖਾ ਗਿਆ ਕਦੀ ਗਾਜਰ ਖਾ ਲਈ ਕਦੀ ਮੂਲੀ ਖਾ ਲਈ ਉਹਨਾਂ ਨੇ ਤਾਂ ਲੰਗਰ ਲਾਇਆ ਹੋਇਆ ਨਾ ਉੱਤੋਂ ਪੈਸੇ ਗਿਰਦੇ ਆ ਉਹਨਾਂ ਕੋਲੇ ਮੈਂ ਤਾਂ ਹਜੇ ਕੁਝ ਲੈ ਕੇ ਹੀ ਨਹੀਂ ਗਿਆ ਸੀ ਮੈਂ ਤਾਂ ਥੋੜਾ ਜਿਹਾ ਵੈਸੇ ਹੀ ਯੂਜ਼ ਕੀਤਾ ਥੋੜਾ ਜਿਹਾ ਸੋਚ ਲਈਦਾ ਹੁੰਦਾ ਭਾਈ ਸਾਹਮਣੇ ਵਾਲਾ ਜੇ ਕੁਝ ਕਹਿ ਨਹੀਂ ਨਾ ਰਿਹਾ ਇਹਦਾ ਮਤਲਬ ਇਹ ਨਹੀਂਗਾ ਕੁਝ ਕਹਿ ਨਹੀਂ ਸਕਦਾ ਉਹ ਉਹ ਤਾਂ ਆਂਡ ਗਵਾਂਡਾ ਮੂਲਿਆ ਜਰ ਰੱਖੀ ਜਾਂਦਾ ਤੁਹਾਡਾ ਜੇ ਅਗਲਾ ਬੰਦਾ ਤੈਨੂੰ ਠਾ ਦੇਣਾ ਜਵਾਬ ਦੇਵੇ ਕੀ ਰਹਿ ਜੂਗੀ ਤੇਰੀ ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ ਨਾਲੇ ਜੇ ਆਪਣੀ ਕਮਾਈ ਦਾ ਦੁੱਖ ਆ ਤੇ ਉਹਨਾਂ ਦੀ ਕਮਾਈ ਬਾਰੇ ਵੀ ਸੋਚੋ ਕਦੀ ਐਦਾਂ ਹੋਇਆ ਜਦੋਂ 20 ਰੁਪਏ ਦੀ ਸਬਜ਼ੀ ਲਈਆਂ ਨੂੰ 50 ਰੁਪਏ ਦੇਤੇ ਹੁਣ ਕਦੀ ਨਹੀਂ ਹੋਇਆ ਹੁਣ ਬੀ ਦੇ 15 ਭਾਵੇਂ ਦਿੱਤੇ ਹੁਣ ਨਾਲ ਦੋ ਚੀਜ਼ਾਂ ਚੱਕ ਕੇ ਖਾਧੀਆਂ ਜ਼ਰੂਰ ਹੋਣਗੀਆਂ ਲੋਕ ਵੀ ਇਦਾਂ ਹੀ ਕਰਦੇ ਆ ਅਮੂਖਲੀ ਵਾਲੀ ਰੇੜੀ ਲੱਗੀ ਹੁੰਦੀ ਚੱਕ ਕੇ ਹੱਥ ਪਾ ਕੇ ਜਿੰਨੀ ਆ ਗਈ ਖਾ ਗਏ ਛੋਲੇ ਪਏ ਛੋਲੇ ਖਾ ਕੇ ਉਹ ਵੀ ਵਿਚਾਰੇ ਗਰੀਬ ਨੇ ਉਹਨਾਂ ਨੇ ਵੀ ਰੋਜੀ ਰੋਟੀ ਖਾਣੀ ਐ ਕਮਾਈ ਕਰਨੀ ਐ ਪਤਾ ਤੈਨੂੰ ਇਦਾਂ ਹੀ ਲੱਗਣਾ ਸੀ ਜਿੱਦਾਂ ਮੈਂ ਕੀਤਾ ਮਾਫ ਕਰੀ ਭਾਈ ਮੇਰਾ ਕੋਈ ਇਦਾਂ ਟੈਨਸ਼ਨ ਨਹੀਂ ਸੀਗੀ ਇਹ ਮੈਨੂੰ ਦੁੱਖ ਦਵਾ ਪਰ ਇਸ ਤੋਂ ਵਧੀਆ ਤਰੀਕਾ ਨਹੀਂ ਲੱਭਿਆ ਮੈਨੂੰ ਸਮਝਾਉਣ ਦਾ ਬਾਕੀ ਦੇ ਖਾਨੇ ਪੈ ਗਈ ਗੱਲ ਤਾਂ ਸਮਝ ਆ ਜੂਗੀ ਨਹੀਂ ਤਾਂ ਬਾਈ ਮaaf ਕਰੀ ਕੋਈ ਨਾ ਨਹੀਂ ਨਹੀਂ ਵੀਰੇ ਮaaf ਸਾਨੂੰ ਕਰੋ ਕਿ ਵਾਸੇ ਨਾ ਮੈਂ ਵੀ ਇਦਾਂ ਕਈ ਲੋਕਾਂ ਨੂੰ ਦੇਖਿਆ ਵਾ ਰਾਸਤੇ ਜਦੋਂ ਜਾਂਦੇ ਹੋਣਗੇ ਨਾ ਉਹਨਾਂ ਨੂੰ ਜੇ ਕੋਈ ਰੇੜੀ ਦਿਖ ਜੇ ਤਾਂ ਕੁਛ ਨਾ ਕੁਛ ਖਾਣ ਲੱਗ ਜਾਂਦੇ ਆ ਅਗਲਿਆਂ ਦੇ ਪੈਸੇ ਵੀ ਨਹੀਂ ਦਿੰਦੇ ਹੈਗੇ ਸਹੀ ਕਹਿ ਰਹੀਆਂ ਸਿਮਰਨ ਭਾਜੀ ਵੀ ਸਹੀ ਸਮਝਾ ਕੇ ਗਏ ਆ ਮੈਂ ਵੀ ਅੱਗੋਂ ਧਿਆਨ ਰੱਖੂੰਗਾ ਕਿ ਅਜਿਹੀ ਗਲਤੀ ਨਾ ਹੋਵੇ ਭਾਜੀ ਕੀ ਹਾਲ ਹੈ ਭਾਈ ਵਧੀਆ ਕਰੀਮ ਬੈ ਗਈ ਓ ਇੱਕ ਰਹੀ ਹਾਂਜੀ ਭਾਜੀ ਹੈਗੀ ਆ ਗਾਜਰ ਬਹੁਤ ਸਵਾਦ ਸੀ ਭਾਜੀ ਦੋ ਖਾਧੀਆਂ ਮੈਂ ਆ ਜਾ ਸੋ ਦੋਸਤੋ ਕੀ ਹਾਲ ਚਾਲ ਨੇ ਆ ਜਾ ਆ ਜਾ ਭਾਜੀ ਮਾਈਕ ਮਾਈਕ ਇਹਦੇ ਕੋਲ ਹੀ ਆ ਨਾ ਮਾਈਕ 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 ਓ ਆ ਜਾ ਹਾਲ ਮੈਂ ਦੇ ਦਾਂ ਮਾਈਕ ਸੋ ਦੋਸਤੋ ਇੱਕ ਛੋਟਾ ਜਿਹਾ ਮੈਸੇਜ ਹੈਗਾ ਇਹ ਅੱਖੀਂ ਦੇਖਿਆ ਮੈਸੇਜ ਹੈਗਾ ਅਸੀਂ ਰਿਐਲਿਟੀ ਬੇਸ ਚੀਜ਼ਾਂ ਬਣਾਉਂਦੇ ਆ ਥੋੜਾ ਜਿਹਾ ਧਿਆਨ ਰੱਖਿਆ ਕਰੋ ਭਾਵੇਂ ਉਹ ਪ੍ਰਵਾਸੀ ਹੈ ਭਾਵੇਂ ਉਹ ਆਪਣਾ ਸਰਦਾਰ ਭਰਾ ਹੈ ਭਾਵੇਂ ਉਹ ਕਿਸੇ ਵੀ ਧਰਮ ਨਾਲ ਰਿਲੇਸ਼ਨ ਰੱਖਦਾ ਹੈ ਠੀਕ ਹੈ ਹੱਕ ਸੱਚ ਦੀ ਜਿਹੜਾ ਬੰਦਾ ਕਮਾਈ ਕਰ ਰਿਆ ਨਾ ਉਹਦੀ ਕਮਾਈ 'ਚ ਆਪਣਾ ਹਿੱਸਾ ਕਿਉਂ ਪਾ ਰਹੇ ਤੁਸੀਂ ਐਵੇਂ ਚੀਜ਼ਾਂ ਚੱਕ ਚੱਕ ਕੇ ਖਾਈ ਜਾਂਦੇ ਅਗਲੇ ਦੇ ਪੈਸੇ ਲੱਗੇ ਹੁੰਦਾ ਅਗਲੇ ਦੀ ਮਿਹਨਤ ਲੱਗੀ ਹੁੰਦੀ ਆ ਅਗਲੇ ਨੇ ਪਤਾ ਨਹੀਂ ਕਿੰਨਾ ਕੁ ਸਜਾਇਆ ਹੁੰਦਾ ਉਹਨੂੰ ਹਨਾ ਸਮਝਦੇ ਹੋ ਨਾ ਇਹ ਚੀਜ਼ ਨੂੰ ਥੋੜਾ ਜਿਹਾ ਧਿਆਨ ਰੱਖਿਆ ਕਰੋ ਪਾਲ ਫਰੂਟ ਜਿਹੜੀਆਂ ਮੂਫਲੀ ਵਾਲੀਆਂ ਰੇੜੀਆਂ ਹੋ ਗਈਆਂ ਜਾਂ ਕੋਈ ਵੀ ਸਮਾਨ ਵੇਚਣ ਕਈ ਵਾਰੀ ਤਾਂ ਮੈਂ ਦੇਖਿਆ ਜਿਵੇਂ ਫਰੂਟ ਵਾਲੇ ਨਹੀਂ ਹੁੰਦੇ ਚੱਕ ਕੇ ਅਮਰੂਦ ਖਾਦਾ ਕਦੀ ਇੱਕ ਵਾਰੀ ਕੈਲਕੂਲੇਸ਼ਨ ਕਰਕੇ ਦੇਖਿਓ ਇੱਕ ਅਮਰੂਦ ਅੱਜ ਦੀ ਰੇਟ 'ਚ ਕਿੰਨੇ ਦਾ ਪੈਂਦਾ ਇੱਕ ਸੇਵ ਅੱਜ ਦੀ ਰੇਟ 'ਚ ਕਿੰਨੇ ਦਾ ਪੈਂਦਾ ਭਾਈ 300 ਰੁਪਏ ਕਿਲੋ ਸੇਵ ਹੋਇਆ ਇੱਕ ਸੇਵ ਦੀ ਕੀਮਤ 80-90 ਰੁਪਏ ਪੈਂਦੀ ਹੈ 5 ਜੜਦੇ ਕਿਲੋ 'ਚ ਹੂੰ ਥੋੜਾ ਜਿਹਾ ਧਿਆਨ ਰੱਖਿਆ ਕਰੋ ਜੇ ਅਗਲਾ ਬੰਦਾ ਮੂੰਹ ਲਿਆ ਜੇ ਨਹੀਂ ਕੁਝ ਬੋਲਦਾ ਪਿਆ ਸਮਝੋ ਕਿ ਉਹ ਤੁਹਾਡਾ ਧਿਆਨ ਰੱਖਦਾ ਪਿਆ ਤੁਹਾਡੀ ਇੱਜ਼ਤ ਰੱਖਦਾ ਪਿਆ ਜੇ ਉਹਨੇ ਟੋਕਦਾ ਤੁਹਾਡੇ ਤੋਂ ਸਹਿਣ ਨਹੀਂ ਹੋਣਾ ਫਿਰ ਤੁਸੀਂ ਲੜਨ ਨੂੰ ਆਣਾ ਇਹ ਮੈਂ ਅਸਲੀ ਇਹ ਚੀਜ਼ ਦੇਖੀ ਹੈ ਤੇ ਆਪਾਂ ਬਣਾਤੀ ਆ ਤੇ ਆਪਾਂ ਇਹੀ ਸਮਾਜ ਚੋਂ ਚੀਜ਼ਾਂ ਲੈ ਕੇ ਸਮਾਜ ਨੂੰ ਦਿਖਾਉਂਦੇ ਰਵਾਂਗੇ ਜਿਹਨੂੰ ਸਮਝ ਆ ਜੇ ਵਧੀਆ ਜਿਹਨੂੰ ਨਾ ਸਮਝ ਆਵੇ ਫਿਰ ਤਾਂ ਚੱਲੀ ਜਾਂਦਾ ਦੁਨੀਆ ਹਨਾ ਸਾਡੇ ਕਹੇ ਤੇ ਜਾਂ ਸਾਡੇ ਤੋਂ ਬਾਅਦ ਕਿਹੜਾ ਦੁਨੀਆ ਨਹੀਂ ਚੱਲਣੀ